Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਬਿਕਰਮ ਮਜੀਠੀਆ ਦੀ ਅਦਾਲਤ 'ਚ ਹੋਈ ਪੇਸ਼ੀ, ਅਦਾਲਤ ਨੇ ਬਿਕਰਮ ਮਜੀਠੀਆ ਦੀ ਨਿਆਂਇਕ ਹਿਰਾਸਤ ਬਾਰੇ ਸੁਣਾਇਆ ਵੱਡਾ ਫੈਸਲਾ। ਕਾਂਗਰਸ 'ਚ ਕਲੇਸ਼ ਵਿਚਾਲੇ ਨਵਜੋਤ ਸਿੰਘ ਸਿੱਧੂ ਦਾ ਵੱਡਾ ਧਮਾਕਾ, ਪ੍ਰਿਯੰਕਾ ਗਾਂਧੀ ਨਾਲ ਕਰਨਗੇ ਮੁਲਾਕਾਤ। ਲੋਕ ਸਭਾ 'ਚ ਗਰਜੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ, ਪੰਜਾਬ ਦੇ ਲੋਕਾਂ ਨੂੰ ਗੈਂਗਸਟਰਾਂ ਵੱਲੋਂ ਮਿਲ ਰਹੀਆਂ ਧਮਕੀਆਂ ਦਾ ਚੁੱਕਿਆ ਮੁੱਦਾ। ਪੰਜਾਬ ਦੀ ਸਿਆਸਤ ਵਿੱਚ ਨਵੀਂ ਹਲਚਲ, ਸੁਖਬੀਰ ਸਿੰਘ ਬਾਦਲ ਦਾ ਮਨਪ੍ਰੀਤ ਇਆਲੀ ਨੂੰ ਵੱਡਾ ਝਟਕਾ। ਸੁਖਜਿੰਦਰ ਰੰਧਾਵਾ ਤੇ ਨਵਜੋਤ ਕੌਰ ਸਿੱਧੂ ਅਦਾਲਤ 'ਚ ਹੋਣਗੇ ਆਹਮੋ ਸਾਹਮਣੇ, ਸੁਖਜਿੰਦਰ ਰੰਧਾਵਾ ਨੇ ਕੀਤਾ ਐਲਾਨ। ਪੰਜਾਬ ਦੇ ਮੌਸਮ ਬਾਰੇ ਨਵੀਂ ਅਪਡੇਟ, ਚੌਦਾਂ ਦਸੰਬਰ ਤੱਕ ਇਹਨਾਂ ਜ਼ਿਲ੍ਹਿਆਂ ਲਈ ਅਲਰਟ ਹੋਇਆ ਜਾਰੀ। ਆਪ ਵਿਧਾਇਕਾ ਨਰਿੰਦਰ ਕੌਰ ਭਰਾਜ ਦਾ ਵੱਡਾ ਬਿਆਨ, ਕਿਹਾ ਸਾਡੀ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ ਕੁਝ ਲੋਕ ਵੇਚ ਰਹੇ ਨੇ ਨਸ਼ਾ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਸਾਬਕਾ ਅਕਾਲੀ ਮੰਤਰੀ ਬਿਕਰਮ ਮਜੀਠੀਆ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਵਧੀਕ ਜ਼ਿਲ੍ਹਾ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਵਿੱਚ ਪੇਸ਼ੀ ਭੁਗਤੀ ਹੈ। ਇਸ ਦੌਰਾਨ ਅਦਾਲਤ ਨੇ ਬਿਕਰਮ ਮਜੀਠੀਆ ਬਾਰੇ ਵੱਡਾ ਫੈਸਲਾ ਸੁਣਾਉਂਦਿਆਂ ਉਹਨਾਂ ਦੀ ਨਿਆਂਇਕ ਹਿਰਾਸਤ ਤੇਈ ਦਸੰਬਰ ਤੱਕ ਵਧਾ ਦਿੱਤੀ ਹੈ। ਇਸ ਦੌਰਾਨ ਅਦਾਲਤ ਵਿੱਚ ਸਰਕਾਰੀ ਧਿਰ ਵੱਲੋਂ ਪ੍ਰੀਤਇੰਦਰਪਾਲ ਸਿੰਘ ਵਿਸ਼ੇਸ਼ ਸਰਕਾਰੀ ਵਕੀਲ, ਜਦਕਿ ਮਜੀਠੀਆ ਵੱਲੋਂ ਐਡਵੋਕੇਟ ਐਚ ਐਸ ਧਨੋਆ ਪੇਸ਼ ਹੋਏ ਸਨ। ਅਦਾਲਤ ਵੱਲੋਂ ਇਸ ਮਾਮਲੇ ਦੀ ਅਗਲੀ ਸੁਣਵਾਈ ਲਈ ਤੇਈ ਦਸੰਬਰ ਦੀ ਤਾਰੀਖ ਤੈਅ ਕੀਤੀ ਗਈ ਹੈ। ਇਸ ਮਾਮਲੇ 'ਚ ਦੋਸ਼ ਤੈਅ ਕਰਨ ਲਈ ਤੇਈ ਦਸੰਬਰ ਨੂੰ ਦੋਵਾਂ ਧਿਰਾਂ ਵਿੱਚ ਬਹਿਸ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਬਿਕਰਮ ਮਜੀਠੀਆ ਖਿਲਾਫ ਪੱਚੀ ਜੂਨ ਨੂੰ ਭ੍ਰਿਸ਼ਟਾਚਾਰ ਰੋਕਥਾਮ ਐਕਟ ਉੱਨੀ ਸੌ ਅਠਾਸੀ ਦੀ ਧਾਰਾ ਤੇਰਾਂ ਇੱਕ ਬੀ ਅਤੇ ਤੇਰਾਂ ਦੋ ਦੇ ਤਹਿਤ police station Vigilance Bureau Flying Squad ਇੱਕ ਮੋਹਾਲੀ ਵਿਖੇ ਐਫ ਆਈ ਆਰ ਦਰਜ ਕੀਤੀ ਗਈ ਸੀ ਅਤੇ ਬਾਅਦ ਵਿੱਚ ਇਸ ਮਾਮਲੇ 'ਚ ਬਿਕਰਮ ਮਜੀਠੀਆ ਦੇ ਸਾਲੇ ਗਜਪਤ ਗਰੇਵਾਲ ਤੇ ਨਜ਼ਦੀਕੀ ਹਰਪ੍ਰੀਤ ਸਿੰਘ ਗੁਲਾਟੀ ਨੂੰ ਨਾਮਜ਼ਦ ਕਰਕੇ ਗੁਲਾਟੀ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਸੀ। ਉੱਥੇ ਹੀ ਬਿਕਰਮ ਮਜੀਠੀਆ ਨੂੰ ਪਿਛਲੇ ਦਿਨੀਂ ਅਦਾਲਤ ਤੋਂ ਵੱਡਾ ਝਟਕਾ ਲੱਗਿਆ ਸੀ ਅਤੇ ਹਾਈ ਕੋਰਟ ਨੇ ਉਹਨਾਂ ਦੀ ਜ਼ਮਾਨਤ ਪਟੀਸ਼ਨ ਖਾਰਿਜ ਕਰ ਦਿੱਤੀ ਸੀ। ਹੁਣ ਉਹਨਾਂ ਨੂੰ ਜ਼ਮਾਨਤ ਲਈ ਸੁਪਰੀਮ ਕੋਰਟ ਜਾਣਾ ਪਵੇਗਾ। ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਦਿੱਤੇ ਬਿਆਨਾਂ ਮਗਰੋਂ ਕਾਂਗਰਸ ਵਿੱਚ ਛਿੜੀ ਖਿੱਚੋਤਾਣ ਵਿੱਚ ਹੁਣ ਨਵਜੋਤ ਸਿੰਘ ਸਿੱਧੂ ਦੀ ਵੀ ਐਂਟਰੀ ਹੋ ਗਈ ਹੈ। ਮੀਡੀਆ ਰਿਪੋਰਟਾਂ ਮੁਤਾਬਿਕ ਨਵਜੋਤ ਸਿੰਘ ਸਿੱਧੂ ਨੇ ਪਾਰਟੀ ਹਾਈਕਮਾਨ ਤੱਕ ਪਹੁੰਚ ਕੀਤੀ ਹੈ। ਉਹ ਆਪਣੀ ਪਤਨੀ ਨਵਜੋਤ ਕੌਰ ਸਿੱਧੂ ਦੇ ਬਿਆਨਾਂ ਤੇ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਤੋਂ ਪਹਿਲਾਂ ਆਪਣਾ ਪੱਖ ਰੱਖਣਾ ਚਾਹੁੰਦੇ ਹਨ। ਇਸ ਦੇ ਲਈ ਉਹਨਾਂ ਨੇ ਬਕਾਇਦਾ ਪ੍ਰਿਯੰਕਾ ਗਾਂਧੀ ਤੋਂ ਮਿਲਣ ਦਾ ਸਮਾਂ ਵੀ ਮੰਗਿਆ ਹੈ। ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਵੱਲੋਂ ਮੁੱਖ ਮੰਤਰੀ ਬਣਨ ਲਈ ਪੰਜ ਸੌ ਕਰੋੜ ਦੇ ਅਟੈਚੀ ਵਾਲੇ ਬਿਆਨ ਮਗਰੋਂ ਸਿਆਸਤ ਕਾਫੀ ਭਖੀ ਹੋਈ ਹੈ। ਪਹਿਲਾਂ ਤਾਂ ਨਵਜੋਤ ਕੌਰ ਸਿੱਧੂ ਨੇ ਆਪਣੇ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤੇ ਜਾਣ ਦੀ ਗੱਲ ਕਹੀ ਸੀ, ਪਰ ਬਾਅਦ ਵਿੱਚ ਕਾਂਗਰਸੀ ਆਗੂਆਂ ਵੱਲੋਂ ਉਹਨਾਂ ਖਿਲਾਫ ਸ਼ੁਰੂ ਕੀਤੀ ਗਈ ਬਿਆਨਬਾਜ਼ੀ ਦੇ ਜਵਾਬ ਵਿੱਚ ਉਹਨਾਂ ਨੇ ਕਾਂਗਰਸ ਦੇ ਵੱਡੇ ਲੀਡਰਾਂ ਖਿਲਾਫ ਗੰਭੀਰ ਦੋਸ਼ ਲਾਏ ਸਨ। ਇਸ ਮਗਰੋਂ ਮਾਮਲਾ ਹਾਈਕਮਾਨ ਕੋਲ ਪਹੁੰਚਿਆ ਸੀ ਤੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਉਹਨਾਂ ਨੂੰ ਪਾਰਟੀ ਚੋਂ ਸਸਪੈਂਡ ਕਰ ਦਿੱਤਾ ਸੀ। ਉੱਥੇ ਹੀ ਕਾਂਗਰਸ ਹਾਈਕਮਾਨ ਨੇ ਵੀ ਮਾਮਲੇ ਦੀ ਜਾਂਚ ਲਈ ਹਾਈ ਲੈਵਲ ਕਮੇਟੀ ਬਣਾ ਦਿੱਤੀ ਹੈ, ਜਿਸ ਦੀ ਅਗਵਾਈ ਪਾਰਟੀ ਦੇ ਪੰਜਾਬ ਮਾਮਲਿਆਂ ਦੇ ਇੰਚਾਰਜ ਭੂਪੇਸ਼ ਬਘੇਲ ਕਰਨਗੇ। ਲੋਕ ਸਭਾ 'ਚ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਸਵਾਲ ਚੁੱਕੇ ਹਨ। ਉਹਨਾਂ ਨੇ ਕਿਹਾ ਕਿ ਪੰਜਾਬ ਡਰਿਆ ਹੋਇਆ ਹੈ, ਪੰਜਾਬ ਵਿੱਚ ਡਰ ਦਾ ਮਾਹੌਲ ਹੈ। ਹਰ ਵਿਅਕਤੀ ਨੂੰ ਜਾਂ ਤਾਂ ਵਿਦੇਸ਼ਾਂ ਤੋਂ ਜਾਂ ਜੇਲ੍ਹਾਂ ਵਿੱਚੋਂ ਫੋਨ ਆ ਰਹੇ ਹਨ ਅਤੇ ਫਿਰੌਤੀ ਮੰਗੀ ਜਾ ਰਹੀ ਹੈ ਤੇ ਫਿਰੌਤੀ ਜਾਂ ਪੈਸੇ ਨਾ ਦੇਣ ਦੀ ਸੂਰਤ ਵਿੱਚ ਹਰ ਰੋਜ਼ ਇੱਕ ਨਾ ਇੱਕ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਕਰਕੇ ਹਰ ਵਪਾਰੀ ਤੇ ਆਮ ਵਿਅਕਤੀ ਡਰਿਆ ਹੋਇਆ ਹੈ। ਲੁਧਿਆਣਾ 'ਚ ਦਿਨ ਦਿਹਾੜੇ ਵਿਆਹ ਸਮਾਗਮ ਵਿੱਚ ਗੈਂਗਵਾਰ ਹੋਇਆ, ਜਿੱਥੇ ਵਿਆਹ 'ਚ ਆਏ ਲੋਕਾਂ ਨੇ ਟੇਬਲ ਹੇਠ ਵੜ ਕੇ ਆਪਣੀ ਜਾਨ ਬਚਾਈ। ਉਹਨਾਂ ਨੇ ਕਿਹਾ ਕਿ ਵਿਆਹ ਵਿੱਚ ਸ਼ਾਮਿਲ ਹੋਣ ਵਾਲੇ ਦੋ ਵਿਅਕਤੀਆਂ ਦੀ ਜਾਨ ਵੀ ਇਸ ਹਾਦਸੇ ਵਿੱਚ ਚਲੀ ਗਈ। ਰਾਜਾ ਵੜਿੰਗ ਨੇ ਕਿਹਾ ਕਿ ਇੱਕ ਨਾਮੀ ਗੈਂਗਸਟਰ ਜੋ ਗੁਜਰਾਤ ਦੀ ਜੇਲ੍ਹ ਵਿੱਚ ਬੈਠਾ ਹੋਇਆ ਹੈ, ਉਸ ਨੂੰ ਪ੍ਰੋਟੈਕਸ਼ਨ ਵਾਰੰਟ ਤੇ ਲਿਆਉਣ ਲਈ ਕਾਨੂੰਨ ਬਣਾ ਦਿੱਤਾ ਗਿਆ ਹੈ। ਅਜਿਹੀ ਸੂਰਤ ਵਿੱਚ ਪੰਜਾਬ ਜਲ ਰਿਹਾ ਹੈ ਤੇ ਕੇਂਦਰ ਤੇ ਸੂਬਾ ਸਰਕਾਰ ਦੋਵੇਂ ਮੂਕ ਦਰਸ਼ਕ ਬਣ ਕੇ ਦੇਖ ਰਹੇ ਹਨ। ਰਾਜਾ ਵੜਿੰਗ ਨੇ ਕਿਹਾ ਕਿ ਗੈਂਗਸਟਰਾਂ ਦੇ ਹੌਸਲੇ ਇੰਨੇ ਬੁਲੰਦ ਹੋ ਚੁੱਕੇ ਹਨ ਕਿ ਆਮ ਲੋਕ ਹੀ ਨਹੀਂ ਸਗੋਂ ਰਾਜਨੇਤਾਵਾਂ ਨੂੰ ਵੀ ਫਿਰੌਤੀ ਭਰੇ ਕਾਲ ਆਉਣ ਲੱਗੇ ਹਨ। ਉਹਨਾਂ ਨੇ ਕਿਹਾ ਕਿ ਮੇਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਗੁਜ਼ਾਰਿਸ਼ ਹੈ ਕਿ ਤੁਹਾਡਾ ਬਾਰਡਰ ਸਿਕਿਉਰਿਟੀ ਫੋਰਸ ਦਾ ਘੇਰਾ ਵੀ ਪੰਜਾਹ ਕਿਲੋਮੀਟਰ ਵੱਡਾ ਹੈ। ਪੰਜਾਬ ਪੁਲਿਸ ਤੇ ਕੇਂਦਰ ਦੀ ਪੁਲਿਸ ਮੂਕ ਦਰਸ਼ਕ ਬਣ ਕੇ ਦੇਖ ਰਹੀ ਹੈ ਤੇ ਉਹਨਾਂ ਨੂੰ ਚਾਹੀਦਾ ਹੈ ਕਿ ਪੰਜਾਬ ਨੂੰ ਬਚਾਉਣ ਲਈ ਕੁਝ ਕਦਮ ਚੁੱਕਣ। ਪੰਜਾਬ 'ਚ ਜਿੱਥੇ ਡਾਕਟਰ ਨਵਜੋਤ ਕੌਰ ਸਿੱਧੂ ਵੱਲੋਂ ਕਾਂਗਰਸ ਦੇ ਸੀਨੀਅਰ ਆਗੂਆਂ ਉੱਤੇ ਗੰਭੀਰ ਇਲਜ਼ਾਮ ਲਗਾਏ ਜਾ ਰਹੇ ਹਨ, ਉੱਥੇ ਹੀ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਵਿਧਾਇਕਾਂ ਨੇ ਆਪਣੀ ਹੀ ਸਰਕਾਰ ਦੇ ਬੰਦਿਆਂ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਹਨ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਲਈ ਪ੍ਰਚਾਰ ਕਰਨ ਵੇਲੇ ਵਿਧਾਨ ਸਭਾ ਹਲਕਾ ਸੰਗਰੂਰ ਤੋਂ ਵਿਧਾਇਕ ਨਰਿੰਦਰ ਕੌਰ ਭਰਾਜ ਦੀ ਵਿਵਾਦਤ ਟਿੱਪਣੀ ਸਾਹਮਣੇ ਆਈ ਹੈ। ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਦੇ ਬੰਦਿਆਂ ਨਾਲ ਮਿਲ ਕੇ ਹੀ ਕੁਝ ਲੋਕ ਨਸ਼ਾ ਵੇਚਦੇ ਰਹੇ ਹਨ ਤੇ ਸਰਕਾਰ ਦੇ ਬੰਦਿਆਂ ਦੀ ਮਦਦ ਦੇ ਨਾਲ ਹੀ ਸ਼ਰਾਬ ਭੁੱਕੀ ਵੇਚਦੇ ਰਹੇ। ਨਰਿੰਦਰ ਕੌਰ ਭਰਾਜ ਨੇ ਕਿਹਾ ਕਿ ਇਸ ਵਿੱਚ ਵੀ ਸਾਡਾ ਹੀ ਕਸੂਰ ਹੈ ਤੇ ਸਾਡੇ ਹੀ ਸਿੱਕੇ ਖੋਟੇ ਹਨ। ਹੁਣ ਸਾਡੀ ਸਰਕਾਰ ਤੋਂ ਕੰਮ ਲੈ ਕੇ ਸਾਡੇ ਖਿਲਾਫ ਆਜ਼ਾਦ ਖੜ੍ਹੇ ਹੋਏ ਹਨ। ਮਾਲਵਿੰਦਰ ਸਿੰਘ ਮਾਲਾ ਆਜ਼ਾਦ ਉਮੀਦਵਾਰ ਬਲਾਕ ਸੰਮਤੀ, ਜਿਸ ਉੱਤੇ ਸਵਾਲ ਖੜ੍ਹੇ ਕੀਤੇ ਗਏ ਹਨ, ਨੇ ਕਿਹਾ ਕਿ ਵਿਧਾਇਕਾ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਜਿਸ ਨੂੰ ਉਹਨਾਂ ਨੇ ਹੁਣ ਟਿਕਟ ਦਿੱਤੀ ਹੈ, ਉਸ ਉੱਪਰ ਅੱਠ ਪਰਚੇ ਦਰਜ ਹਨ। ਮੌਸਮ ਵਿਭਾਗ ਨੇ ਪੰਜਾਬ ਵਿੱਚ ਅੱਜ ਤੋਂ ਲੈ ਕੇ ਚੌਦਾਂ ਦਸੰਬਰ ਤੱਕ ਨੌ ਜ਼ਿਲ੍ਹਿਆਂ 'ਚ ਸੰਘਣਾ ਕੋਹਰਾ ਪੈਣ ਦਾ ਅਲਰਟ ਜਾਰੀ ਕੀਤਾ ਹੈ। ਵਿਭਾਗ ਨੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਹੁਸ਼ਿਆਰਪੁਰ, ਨਵਾਂਸ਼ਹਿਰ, ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ ਅਤੇ ਮੋਹਾਲੀ ਜ਼ਿਲ੍ਹਿਆਂ 'ਚ ਅਲਰਟ ਜਾਰੀ ਕੀਤਾ ਹੈ। ਮੌਸਮ ਵਿਭਾਗ ਦੀ ਤਾਜ਼ਾ ਜਾਣਕਾਰੀ ਮੁਤਾਬਿਕ ਪੰਜਾਬ 'ਚ ਫਰੀਦਕੋਟ ਅਤੇ ਹਰਿਆਣਾ 'ਚ ਨਾਰਨੌਲ ਸ਼ਹਿਰ ਸਭ ਤੋਂ ਠੰਡਾ ਰਿਹਾ। ਫਰੀਦਕੋਟ 'ਚ ਘੱਟੋ ਘੱਟ ਤਾਪਮਾਨ ਚਾਰ ਪੁਆਇੰਟ ਪੰਜ ਡਿਗਰੀ ਸੈਲਸੀਅਸ ਅਤੇ ਨਾਰਨੌਲ ਵਿੱਚ ਪੰਜ ਪੁਆਇੰਟ ਪੰਜ ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਇਸ ਦੇ ਨਾਲ ਹੀ ਮੌਸਮ ਵਿਗਿਆਨੀਆਂ ਨੇ ਪੰਜਾਬ ਤੇ ਹਰਿਆਣਾ ਵਿੱਚ ਆਉਣ ਵਾਲੇ ਦਿਨਾਂ 'ਚ ਠੰਢ ਵਧਣ ਦੇ ਨਾਲ ਧੁੰਦ ਪੈਣ ਦੀ ਪੇਸ਼ੀਨਗੋਈ ਕੀਤੀ ਹੈ। ਵਿਭਾਗ ਨੇ ਸੰਘਣੀ ਧੁੰਦ ਦੇ ਮੱਦੇਨਜ਼ਰ ਵਾਹਨ ਚਾਲਕਾਂ ਨੂੰ ਵਿਸ਼ੇਸ਼ ਸਾਵਧਾਨੀ ਵਰਤਣ ਦੀ ਹਦਾਇਤ ਕੀਤੀ ਹੈ। ਨਵਜੋਤ ਕੌਰ ਸਿੱਧੂ ਵੱਲੋਂ ਪੰਜ ਸੌ ਕਰੋੜ 'ਚ ਸੀਐਮ ਦੀ ਕੁਰਸੀ ਵਾਲਾ ਬਿਆਨ ਦੇਣ ਤੋਂ ਬਾਅਦ ਕਾਂਗਰਸ 'ਚ ਘਮਸਾਨ ਮਚਿਆ ਹੋਇਆ ਹੈ। ਬਿਆਨ ਤੋਂ ਬਾਅਦ ਵੀ ਨਵਜੋਤ ਕੌਰ ਸਿੱਧੂ ਲਗਾਤਾਰ ਕਾਂਗਰਸੀ ਨੇਤਾਵਾਂ ਤੇ ਗੰਭੀਰ ਇਲਜ਼ਾਮ ਲਗਾਉਂਦੀ ਰਹੀ। ਇਹਨਾਂ ਵਿੱਚ ਉਹਨਾਂ ਨੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਰੰਧਾਵਾ ਤੇ ਵੀ ਕਈ ਦੋਸ਼ ਲਗਾਏ ਸਨ, ਜਿਨ੍ਹਾਂ ਤੋਂ ਨਾਰਾਜ਼ ਹੋ ਕੇ ਸੁਖਜਿੰਦਰ ਰੰਧਾਵਾ ਨੇ ਉਹਨਾਂ ਨੂੰ ਕਾਨੂੰਨੀ ਨੋਟਿਸ ਭੇਜਿਆ ਸੀ। ਜਾਣਕਾਰੀ ਮੁਤਾਬਿਕ ਨਵਜੋਤ ਕੌਰ ਸਿੱਧੂ ਨੇ ਰੰਧਾਵਾ ਦੇ ਨੋਟਿਸ ਦਾ ਜਵਾਬ ਦਿੱਤਾ ਸੀ, ਪਰ ਰੰਧਾਵਾ ਉਸ ਨਾਲ ਸੰਤੁਸ਼ਟ ਨਹੀਂ ਹਨ। ਸੁਖਜਿੰਦਰ ਰੰਧਾਵਾ ਨੇ ਸਪਸ਼ਟ ਕਰ ਦਿੱਤਾ ਹੈ ਕਿ ਹੁਣ ਨਵਜੋਤ ਕੌਰ ਸਿੱਧੂ ਨਾਲ ਗੱਲ ਅਦਾਲਤ ਵਿੱਚ ਹੀ ਹੋਵੇਗੀ, ਮੁਆਫੀ ਦਾ ਕੋਈ ਸਵਾਲ ਹੀ ਨਹੀਂ। ਇਹ ਹੁਣ ਸੁਖਜਿੰਦਰ ਰੰਧਾਵਾ ਦੀ ਪੱਗ ਅਤੇ ਅਣਖ ਦਾ ਮਾਮਲਾ ਬਣ ਗਿਆ ਹੈ। ਸੁਖਜਿੰਦਰ ਰੰਧਾਵਾ ਦੇ ਇਸ ਬਿਆਨ ਤੋਂ ਸਾਫ਼ ਹੈ ਕਿ ਕਾਂਗਰਸ ਵਿੱਚ ਚੱਲ ਰਿਹਾ ਇਹ ਘਮਸਾਨ ਹੁਣ ਰੁਕਣ ਵਾਲਾ ਨਹੀਂ ਹੈ। ਹਲਕਾ ਦਾਖਾ ਦੇ ਪਿੰਡ ਗੋਰਸੀਆਂ, ਜਿੱਥੇ ਐਮਐਲਏ ਮਨਪ੍ਰੀਤ ਇਆਲੀ ਸਮੇਤ ਸਾਰੇ ਪਰਿਵਾਰ ਦੀਆਂ ਵੋਟਾਂ ਹਨ, ਇਸ ਪਿੰਡ ਤੋਂ ਇਆਲੀ ਦੇ ਬੇਹੱਦ ਕਰੀਬੀ ਸਾਬਕਾ ਚੇਅਰਮੈਨ ਮਾਰਕੀਟ ਕਮੇਟੀ ਅਤੇ ਚੇਅਰਮੈਨ ਜਗਦੀਸ਼ ਸਿੰਘ ਗੋਰਸੀਆ, ਉਹਨਾਂ ਦੇ ਸਪੁੱਤਰ ਜਸਵਿੰਦਰ ਸਿੰਘ, ਸਾਬਕਾ ਸਰਪੰਚ, ਮੌਜੂਦਾ ਸਰਪੰਚ ਨਵਨੀਤ ਕੌਰ, ਪੰਚਾਇਤ ਮੈਂਬਰ ਹਰਪ੍ਰੀਤ ਸਿੰਘ, ਕੁਲਦੀਪ ਸਿੰਘ, ਅਮਨਦੀਪ ਕੌਰ, ਸਿਮਰਨਜੀਤ ਕੌਰ ਅਤੇ ਦਰਜਨਾਂ ਹੋਰ ਆਗੂਆਂ ਨੇ ਆਪਣੇ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕੀਤੀ ਹੈ। ਸੁਖਬੀਰ ਸਿੰਘ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਨੂੰ ਪਾਰਟੀ 'ਚ ਆਉਣ ਤੇ ਜੀ ਆਇਆਂ ਆਖਿਆ ਤੇ ਪਾਰਟੀ 'ਚ ਬਣਦਾ ਪੂਰਾ ਮਾਣ ਸਤਿਕਾਰ ਦੇਣ ਦਾ ਭਰੋਸਾ ਦਿੱਤਾ। ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਐਲਾਨ ਕੀਤਾ ਹੈ ਕਿ ਉਹ ਗੱਦਾਰਾਂ ਅਤੇ ਮੌਕਾ ਪ੍ਰਸਤਾਂ ਨੂੰ ਮੁੜ ਪਾਰਟੀ 'ਚ ਕਿਸੇ ਵੀ ਕੀਮਤ ਤੇ ਸ਼ਾਮਿਲ ਨਹੀਂ ਕਰਨਗੇ। ਉਹਨਾਂ ਨੇ ਕਿਹਾ ਕਿ ਜਿੰਨਾ ਸਮਾਂ ਮੈਂ ਪਾਰਟੀ ਪ੍ਰਧਾਨ ਹਾਂ, ਓਨਾ ਟਾਈਮ ਮੈਂ ਇਸ ਤਰ੍ਹਾਂ ਦੇ ਮੌਕਾ ਪ੍ਰਸਤ ਲੋਕਾਂ ਨੂੰ ਨੇੜੇ ਨਹੀਂ ਲੱਗਣ ਦੇਵਾਂਗਾ, ਕਿਉਂਕਿ ਇਸ ਤਰ੍ਹਾਂ ਦੇ ਲੋਕਾਂ ਨੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਵੱਡਾ ਨੁਕਸਾਨ ਕੀਤਾ ਹੈ। ਇਸ ਤਰ੍ਹਾਂ ਦੇ ਘਰ ਬਦਲੂ ਲੋਕਾਂ ਨੂੰ ਕੋਈ ਘਰੇ ਨਹੀਂ ਵਾੜਦਾ।
ਨਵਜੋਤ ਕੌਰ ਸਿੱਧੂ ਕਹਿੰਦੇ ਸੀ ਪੰਜ ਸੌ ਕਰੋੜ ਦੀ ਟੈਕਸੀ ਦੇਣੀ ਪੈਂਦੀ ਹੈ।
ਆ ਉਹ ਆਪਣਾ ਜਾਖੜ ਕਹਿੰਦਾ ਸੀਗਾ ਵੀ ਵੀ ਸਾਡੇ ਵੇਲੇ ਸਾਢੇ ਤਿੰਨ ਸੌ ਕਰੋੜ ਚੱਲਦਾ ਸੀਗਾ, ਵੀ ਮਹਿੰਗਾਈ ਹੋ ਗਈ ਹੁਣ।
ਸਾਢੇ ਤਿੰਨ ਸੌ ਕਰੋੜ।
ਸੋ ਇਹ ਕੀ ਮਜ਼ਾਕ ਬਣਾਇਆ, ਪੰਜਾਬ ਨੂੰ ਵੇਚਣ ਤੇ ਲੱਗੇ ਹੋਏ ਸੱਚੀ ਹਨਾ। ਮੁੱਖ ਮੰਤਰੀ ਦੇ ਪੰਜ ਸੌ ਕਰੋੜ ਰੁਪਏ ਦਾ ਤਾਂ ਦਿਓਗੇ ਜੇ ਬਣੋਗੇ, ਮਤਲਬ ਪਬਲਿਕ ਕੋਲ ਤਾਂ ਆਓ ਕਦੇ ਕਦੇ ਲੋਕਾਂ ਕੋਲੇ ਆਏ ਹੋ?
ਬਿਲਕੁਲ
ਚਾਰ ਸਾਲ ਹੋ ਗਏ ਸਟੇਜਾਂ ਤੋਂ ਮੈਨੂੰ ਗਾਲਾਂ ਕੱਢੀ ਜਾਂਦੇ ਆ, Bhagwant Mann ਦੇ ਗਲ ਚ ਰੱਸਾ ਪਾ ਕੇ ਇੱਧਰ ਲੈ ਜਾਂਗੇ, ਉਹ ਇੱਧਰ ਲੈ ਜਾਂਗੇ, ਕੀ ਕਰ ਲਓਗੇ? ਅਸੀਂ ਕੀ ਵਿਗਾੜਤਾ ਜੀ? ਪਹਿਲਾਂ ਕਹਿੰਦੇ ਸੀ Bhagwant Mann ਇਹ ਤੋਂ ਕਿਤੇ ਚੱਲਦੇ ਆ, ਸਟੇ ਸਟੇਜਾਂ ਚਲਾਉਣ ਵਾਲੇ ਸਟੇਟ ਨਹੀਂ ਚਲਾ ਸਕਦੇ, ਤੇ ਹੁਣ ਫਿਰ ਸਟੇਟ ਚਲਾ ਗਈ, ਸਟੇਟ ਚੱਲ ਵੀ ਵਧੀਆ ਰਹੀ। ਪੁੱਛ ਲਓ ਲੋਕਾਂ ਨੂੰ, ਪੁੱਛ ਲਓ, ਮੈਂ ਨਹੀਂ ਕੁਝ ਕਹਿੰਦਾ।
ਬਿਲਕੁਲ।
ਮੈਂ ਇਹ ਕਿਹੜਾ ਮੈਂ ਕਿਹੜਾ ਕੋਈ ਇਹਨਾਂ ਨੂੰ ਕਿਸੇ ਨੂੰ ਜਾਣਦਾ, ਮਤਲਬ ਰੇਟ ਲਾਈ ਜਾਂਦੇ ਇਹਨਾਂ ਦੇ ਇਹਨਾਂ ਦੀਆਂ ਵੋਟਾਂ।
ਵੀ ਇੰਨੇ ਸੌ ਕਰੋੜ ਚ ਆਏ ਨੂੰ ਦੇ ਦਿਓ ਕੁਰਸੀ, ਆ ਇੰਨੇ ਸੌ ਕਰੋੜ ਦੇ ਦਿਓ, ਆ ਕਾਉਂਸਲਰ ਇੰਨੇ ਚ ਵਿਕ ਗਿਆ ਜੀ। ਹੈਂ, ਇਹ ਤਾਂ ਰੇਟ ਲਿਸਟ ਵਾਲਾ।
ਸੀ
ਬੱਚੇ ਮੈਂ ਵੀ ਆਇਆ ਜੀ।
ਹਾਂਜੀ
ਸੀਐਮ
ਹਾਂਜੀ, ਸਤਿ ਸ਼੍ਰੀ ਅਕਾਲ ਅੰਕਲ।
ਸੱਚ
ਤੁਹਾਡੀ ਕਦੀ ਵੇਟ ਕਰਦੇ ਹਾਂ, ਤੁਸੀਂ ਘਰ ਆ ਕੇ ਜਾਓ ਪਲੀਜ਼।
ਹਾਂ, ਕੋਈ ਗੱਲ ਨਹੀਂ, ਆ ਜਾਣਗੇ।
ਆਇਓ ਪਲੀਜ਼, ਚਾਹ ਪੀ ਕੇ ਜਾਓ।
ਸੀਐਮ ਸਾਹਿਬ, ਇੱਕ ਇੱਕ ਗੱਲ ਹੈ, ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਜਾਰੀ ਹੈ। ਜੇ ਕੋਈ ਅ, ਮਰ ਜਾਂਦਾ ਪ੍ਰਾਈਵੇਟ ਹਸਪਤਾਲ ਦੇ ਵਿੱਚ ਤਾਂ ਪੈਸੇ ਚੁਕਾਉਣ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਹਦੇ ਵਾਸਤੇ ਵੀ ਕੋਈ ਆਦੇਸ਼ ਕੀਤਾ ਜਾ ਰਿਹਾ?
ਕੱਲ ਹੀ ਹਜੇ ਦੇਖੋ ਹਿਊਮਨ ਰਾਈਟਸ ਵੱਲੋਂ ਇੱਕ ਨੋਟਿਸ ਜਾਰੀ ਹੋਇਆ, ਕੋਈ ਵੀ ਹਸਪਤਾਲ ਚਾਹੇ ਪ੍ਰਾਈਵੇਟ ਹੈ ਸਰਕਾਰੀ ਹੈ, ਤੇ ਕੋਈ ਵੀ ਹਸਪਤਾਲ ਜਿਹੜਾ ਨਾ, ਉਹ ਜੇ ਕੋਈ ਅਚਾਨਕ ਮੌਤ ਹੋ ਗਈ ਕੋਈ ਇਲਾਜ ਦੌਰਾਨ, ਡੈੱਡ ਬੋਡੀ ਨਹੀਂ ਰੋਕ ਸਕਦਾ ਕਿ ਇਹਨਾਂ ਨੇ ਪੈਸੇ ਨਹੀਂ ਦਿੱਤੇ, ਅਸੀਂ ਡੈੱਡ ਬੋਡੀ ਨਹੀਂ ਦਿੰਦੇ।
ਕਿਹੜਾ ਕੰਮ?
ਇਹ ਬਲੈਕਮੇਲਿੰਗ ਹੈ, ਇਹ ਸੁਪਰੀਮ ਕੋਰਟ ਦਾ ਰੂਲ ਹੈ। ਤੇ ਨਾਲ ਇਹ ਕਈ ਵਾਰੀ ਜਿਹੜੇ ਹਸਪਤਾਲ ਨੇ ਉਹ ਚ ਮੋਰਚਰੀ ਨਹੀਂ ਹੁੰਦੀ ਲਾਸ਼ ਰੱਖਣ ਨੂੰ। ਰਾਤ ਨੂੰ ਢਾਈ ਵਜੇ ਮੌਤ ਹੋ ਗਈ, ਕਹਿੰਦੇ ਲੈ ਜਾਓ ਜੀ। ਕਾਹਤੇ ਲੈ ਕੇ ਜਾਊਗਾ ਬੰਦਾ? ਐਂਬੂਲੈਂਸ ਜਾਂ ਜਿਹੜਾ ਸ਼ਵ ਵਾਹਨ ਕਹਿੰਦੇ ਆ ਜਿਹਨੂੰ ਆਪਾਂ, ਲਾਸ਼ਾਂ ਲਿਜਾਣ ਵਾਸਤੇ, ਉਹ ਵੀ ਹਰੇਕ ਹਸਪਤਾਲ ਵਾਸਤੇ ਕੰਪਲਸਰੀ ਕੀਤੀ ਹੈ।
ਜੀ
ਤੇ ਇਲਾਜ ਹੋ ਗਿਆ, ਸਹੀ ਹੋ ਗਿਆ, ਤੇ ਪਰ ਪੈਸੇ ਨਹੀਂ ਹਜੇ ਦਿੱਤੇ, ਐਫੀਡੇਵਿਟ ਦੇ ਕੇ ਬੰਦਾ ਜਦੋਂ ਮਰਜ਼ੀ ਜਾ ਸਕਦਾ, ਤੁਸੀਂ ਉਹਨੂੰ ਬੰਦਕ ਨਹੀਂ ਬਣਾ ਸਕਦੇ।
ਜੀ
ਸੋ ਜਿਹੜੇ ਹਿਊਮਨ ਰਾਈਟਸ ਕਮਿਸ਼ਨ ਨੇ ਹੁਣੇ ਜਿਹੜਾ ਨੋਟਿਸ ਵੀ ਜਾਰੀ ਕੀਤਾ, ਪੁਲਿਸ ਦੇ ਥਰੂ ਵੀ ਕੀਤਾ, ਸਾਰਿਆਂ ਨੂੰ, ਸਾਰੇ ਹਸਪਤਾਲਾਂ 'ਚ ਬੋਰਡ ਵੀ ਲੱਗਣਗੇ।
ਜੀ।
ਸੋ ਜੋ ਵੀ ਜਿੱਥੇ ਵੀ ਆਮ ਲੋਕਾਂ ਨੂੰ ਕੋਈ ਲੁੱਟ ਜਾਂ ਕੋਈ ਆਮ ਲੋਕਾਂ ਨੂੰ ਬਲੈਕਮੇਲਿੰਗ ਜਾਂ ਉਹਨਾਂ ਨੂੰ ਕੋਈ ਤੰਗ ਕੀਤਾ ਜਾਂਦਾ, ਸਰਕਾਰ ਉਹਨਾਂ ਦੇ ਨਾਲ।
ਸਰ, ਜਿਹੜੀ ਪਿਛਲੀ ਸੜਕ ਤੁਸੀਂ ਹੁਣ ਨਿਰੀਖਣ ਕਰਕੇ ਆਏ, ਉਹਦੇ ਚ ਗੁਣਵੱਤਾ ਠੀਕ ਪਾਈ ਗਈ ਹੈ ਕਿੱਦਾਂ? ਕੋਈ ਅਧਿਕਾਰੀਆਂ ਨੇ ਦਿੱਤਾ?
ਮੇਨ ਮੇਨ ਵਾਲੀ ਤਾਂ ਪਈ ਹੋਈ ਲੈਬੋਰਟਰੀ 'ਚ, ਜਿਹੜੀ ਆ ਮੇਨ ਪਟਿਆਲਾ ਸਰਹੰਦ ਰੋਡ, ਤੇ ਜਿਹੜੀ ਉਹ ਸੀਗੀ ਲਿੰਕ ਰੋਡ, ਉਹਦੇ 'ਚ ਘੱਟ ਸੀ, ਇਹਦਾ ਹਜੇ ਚੱਲ ਰਿਹਾ।
ਜੀ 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 ਜੀ
ਤੇ
ਸੀਐਮ ਸਾਹਿਬ, ਬਹੁਤ ਵਾਰੀ ਇਦਾਂ ਹੁੰਦਾ ਕਿ ਜਦੋਂ ਕੋਈ ਵੀ ਸੜਕ ਬਣਦੀ ਹੈ, ਬਣਨ ਤੋਂ ਬਾਅਦ ਯਾਦ ਆਉਂਦਾ ਕਿ ਸੀਵਰੇਜ ਨਹੀਂ ਪਿਆ, ਯਾਦ ਆਉਂਦਾ ਕਿ ਤਾਰਾਂ ਨਹੀਂ ਪਈਆਂ, ਯਾਦ ਆਉਂਦਾ ਹੈ ਕਿ ਉਸ ਦੇ ਵਿੱਚ ਜਿਹੜਾ ਹੈ ਟੈਲੀਫੋਨ ਦੀਆਂ ਤਾਰਾਂ ਪੈਣੀਆਂ ਨੇ, ਵਾਈਫਾਈ ਦੀਆਂ ਤਾਰਾਂ ਪੈਣੀਆਂ।
ਦੇਖੋ, ਅਸੀਂ ਇਹ ਪਹਿਲਾਂ ਹੀ ਉਹਨਾਂ ਨਾਲ ਗੱਲ ਕਰ ਲਈ ਸੀ, ਜੇ ਸ਼ਹਿਰਾਂ ਦੇ ਵਿੱਚ ਸੜਕਾਂ ਬਣਦੀਆਂ ਨੇ ਜਾਂ ਪਿੰਡਾਂ 'ਚ ਕੋਈ ਥੱਲੋਂ ਦੀ ਭੜੋਲੀ ਪਾਉਣੀ ਹੈ ਪਾਣੀ ਲੰਘਣ ਵਾਸਤੇ, ਪਹਿਲਾਂ ਪਾ ਲਓ।
ਹੂੰ ਹੂੰ
ਕੋਈ ਟੈਲੀਫੋਨ ਦੀਆਂ ਤਾਰਾਂ ਪਾਉਣੀਆਂ ਨੇ, ਪਹਿਲਾਂ ਪਾਓ। ਕੋਈ ਸੀਵਰੇਜ ਕਿਤੇ ਸ਼ਹਿਰ 'ਚ ਪੈਣਾ, ਪਹਿਲਾਂ ਪਾਓ। ਸੜਕ ਡਿਪਾਰਟਮੈਂਟ ਨੂੰ ਕਿਹਾ ਕਿ ਤੁਸੀਂ ਸਾਰੇ ਡਿਪਾਰਟਮੈਂਟ ਨੂੰ ਚਿੱਠੀ ਕੱਢਣੀ ਹੈ, ਭਾਈ ਅਸੀਂ ਇੱਥੋਂ ਸੜਕ ਬਣਾਉਣੀ ਹੈ ਤੇ ਤੁਸੀਂ ਜੇ ਕੋਈ ਅੰਡਰਗਰਾਉਂਡ ਕੋਈ ਆਪਣਾ ਕੰਮ ਕਰਨਾ ਉਹ ਪਹਿਲਾਂ ਕਰੋ, ਠੀਕ ਹੈ ਨਾ? ਨਹੀਂ ਤਾਂ ਕੀ ਹੁੰਦਾ, ਸੜਕ ਬਣੀ ਜਾਂਦੀ ਹੈ, ਉਹ ਪਿੱਛੇ ਖੜੇ ਹੁੰਦੇ ਨੇ ਆਪਣੇ ਬੈਂਕੇ ਜੇ ਲਈ, ਹਨਾ, ਵੀ ਕਹਿੰਦੇ ਛੇਤੀ ਬਣਾਓ, ਅਸੀਂ ਪੱਟਣੀ ਹੈ, ਟੈਲੀਫੋਨ ਦੀ ਤਾਰਾਂ ਪਾਉਣੀ ਹੈ।
ਹੂੰ
ਯਾਰ ਤੁਸੀਂ ਦੋ ਦਿਨ ਪਹਿਲਾਂ ਪਾ ਲਓ, ਸੜਕ ਉੱਤੋਂ ਦੀ ਬਣ ਜੂਗੀ, ਠੀਕ ਹੈ ਨਾ? ਸੋ ਅਸੀਂ ਸਾਰੇ ਡਿਪਾਰਟਮੈਂਟਾਂ 'ਚ ਤਾਲਮੇਲ ਬਿਠਾ ਰਹੇ ਹਾਂ, ਸਾਰੇ ਅਫਸਰਾਂ ਦੀ ਡਿਊਟੀ ਲਾਈ ਹੈ। ਜੇ ਕੋਈ ਨਵੀਂ ਸੜਕ ਦੇ ਵਿੱਚ ਕੋਈ ਟੈਲੀਫੋਨ ਦੀ ਤਾਰ ਜਾਂ ਕੋਈ ਕੇਬਲ ਦੀ ਤਾਰ ਜਾਂ ਕੋਈ ਸੀਵਰੇਜ ਦਾ ਕੋਈ ਪਾਈਪ ਜਾਂ ਕੋਈ ਫਲਾਨਾ ਜੇ ਬਾਅਦ ਦੇ ਵਿੱਚ ਆਇਆ, ਤਾਂ ਉਹ ਅਸੀਂ ਉਹ ਸਾਰੇ ਡਿਪਾਰਟਮੈਂਟਾਂ ਦੀ ਆਪਸ ਦੇ ਵਿੱਚ ਗਲਤੀ ਮੰਨਦੇ।
ਜੀ।
ਮਾਨ ਸਾਹਿਬ, ਜੋ ਪਿਛਲੀ ਸੜਕ ਸੀਗੀ ਉਹ ਚ ਗੁਣਵੱਤਾ ਕਿਤੇ ਨਾ ਕਿਤੇ ਘੱਟ
ਉਹੀ ਤਾਂ
ਮੈਂ
ਮਿਲੀ, ਕਾਰਵਾਈ ਹੋਊਗੀ ਉੱਤੇ?
ਉਹੀ ਉਹੀ ਤਾਂ ਬਾਰੀ।
ਉੱਥੇ ਤਾਂ ਕਰਤੀ ਕਾਰਵਾਈ, ਕਰਤੀ ਕਾਰਵਾਈ।
ਹੂੰ
ਉਹ ਠੇਕੇਦਾਰ ਨੂੰ ਸ਼ੋਅ ਦਾ ਨੋਟਿਸ ਹੋ ਜਾਊਗਾ, ਉਹਦੀ ਪੇਮੈਂਟ ਰੁਕੂਗੀ ਤੇ ਉਹਨੇ ਹੋਰ ਜਿਹੜੀਆਂ ਸੜਕਾਂ ਬਣਾਈਆਂ ਉਹ ਵੀ ਚੈੱਕ।
ਇੱਕ ਮਾਨ ਸਾਹਿਬ, ਪੰਜਾਬ ਦੀਆਂ ਧੀਆਂ ਨੂੰ ਵੱਡਾ ਸਨਮਾਨ ਮਿਲ ਰਿਹਾ। ਪਹਿਲੀ ਵਾਰ ਕਿਸੇ ਮਹਿਲਾ ਦੇ ਨਾਮ ਤੇ ਪੰਜਾਬ ਦੇ ਅੰਦਰ ਸਟੈਂਡ ਜਿਹੜਾ ਸਟੇਡੀਅਮ ਦੇ ਅੰਦਰ ਬਣਾ।
ਹੁਣੇ ਜਾ ਰਿਹਾ ਮੈਂ ਉੱਥੇ ਸਟੇਡੀਅਮ 'ਚ ਜਾ ਰਿਹਾ। ਹਰਮਨਪ੍ਰੀਤ ਕੌਰ ਜਿਹੜੀ ਕੈਪਟਨ ਹੈ ਭਾਰਤੀ ਮਹਿਲਾ ਟੀਮ ਦੀ, ਹਰਲੀਨ ਕੌਰ ਦਿਓਲ ਤੇ ਅਮਨਜੋਤ ਕੌਰ, ਇਹ ਤਿੰਨੋਂ ਸਾਡੀ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਇਹ ਵਰਲਡ ਕੱਪ ਵਿਜੇਤਾ ਟੀਮ ਦੇ ਮੈਂਬਰ ਤੇ ਉਹਨਾਂ ਦੇ ਕੋਚ ਕੋਚ ਸਾਹਿਬ ਤੇ ਉਹਨਾਂ ਦੇ ਕੋਚਿੰਗ ਸਟਾਫ, ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਕਰਾਂਗੇ। ਯੁਵਰਾਜ ਸਿੰਘ ਤੇ ਹਰਮਨਪ੍ਰੀਤ ਕੌਰ ਦੇ ਨਾਂ ਤੇ ਸਟੈਂਡ ਜਿਹੜਾ ਉਹ ਅੱਜ ਉਦਘਾਟਨ ਕਰੂੰਗਾ ਮੈਂ ਜਾ ਕੇ ਹੁਣ ਸਿੱਧਾ ਇੱਥੋਂ ਸਟੇਡੀਅਮ 'ਚ।
ਪਹਿਲੀ ਮਹਿਲਾ ਕ੍ਰਿਕਟ ਹੈ ਜੀ।
ਸੀਐਮ ਸਾਹਿਬ, ਖੇਡ ਖੇਡ ਗਰਾਊਂਡ ਵੀ ਜਿਹੜੇ ਪੰਜਾਬ 'ਚ ਲਗਾਤਾਰ ਬਣਦੇ ਨਜ਼ਰ ਆ ਰਹੇ ਨੇ ਤੇ ਉਹਨਾਂ ਵਿੱਚ
ਦੇਖੋ, ਸਪੋਰਟਸ ਦੇ ਮਾਮਲੇ 'ਚ ਤਾਂ ਪੰਜਾਬ ਪਹਿਲੇ ਤੋਂ ਮੋਹਰੀ ਰਿਹਾ, ਪਰ ਬਾਅਦ ਦੇ ਵਿੱਚ ਆ ਡਰੱਗ ਆ ਗਿਆ, ਚਿੱਟਾ ਆ ਗਿਆ, ਉਹਦੇ ਨਾਲ ਨੌਜਵਾਨਾਂ ਦਾ ਧਿਆਨ ਭਟਕ ਗਿਆ, ਸਰੀਰ ਨਹੀਂ ਰਹੇ, ਉਹ ਫੌਜ 'ਚ ਭਰਤੀ ਹੋਣ ਵਾਸਤੇ ਬੱਚੇ ਨਹੀਂ ਮਿਲ ਰਹੇ। ਹੁਣ ਯੁੱਧ ਨਸ਼ੇ ਵਿਰੁੱਧ ਵੀ ਕਾਮਯਾਬ ਹੋ ਗਿਆ ਤੇ ਅਸੀਂ ਉਹਨਾਂ ਦੇ ਘਰ ਵੀ ਢਾਹ ਰਹੇ ਹਾਂ। ਲੋਕ ਵੀ ਦੱਸ ਰਹੇ ਨੇ ਹੁਣ ਕਿ ਇੱਥੇ ਵਿਕਦਾ, ਇੱਥੇ ਵਿਕਦਾ, ਜਿੱਥੇ ਜਾਂਦੇ। ਇਹ ਸੋਸ਼ਲ ਪ੍ਰੋਬਲਮ ਹੈ, ਠੀਕ ਹੈ। ਇਹਦੇ ਇਹਦੇ 'ਚ ਇਹ ਹੈ ਕਿ ਜੇ ਲੋਕ ਥੋੜ੍ਹਾ ਸਹਿਯੋਗ ਦੇ ਦੇਣ, ਲਹਿਰ ਬਣ ਜਾਂਦੀ। ਸੋ ਹੁਣ ਕਾਫੀ ਪਹਿਲਾਂ ਨਾਲੋਂ ਘਟ ਗਿਆ, ਉਹ ਹੰਡਰਡ ਪਰਸੈਂਟ ਤਾਂ ਕਿਸੇ ਵੀ ਚੀਜ਼ ਦਾ ਬੀਨਾਸ ਨਹੀਂ, ਪਰ ਘਟ ਗਿਆ ਤੇ ਬੱਚਿਆਂ ਨੂੰ ਗਰਾਊਂਡ ਮਿਲੇ, ਗਰਾਊਂਡ ਮਿਲਣਗੇ, ਉਹਨਾਂ ਨੂੰ ਸਰੀਰ ਨਾਲ ਪਿਆਰ ਹੋਊਗਾ, ਖੇਡਣਗੇ, ਉਹਨਾਂ ਨੂੰ ਅਸੀਂ ਇਨਾਮ ਦੇਵਾਂਗੇ। ਖੇਡਾਂ ਵਤਨ ਪੰਜਾਬ ਦੀਆਂ ਤਿੰਨ ਤਿੰਨ ਪੀੜ੍ਹੀਆਂ ਖੇਡ ਰਹੀਆਂ ਨੇ, ਮਤਲਬ ਪੋਤਾ ਵੀ ਉਸੇ ਗਰਾਊਂਡ 'ਚ ਹੀ ਹੈ, ਉਹਦਾ ਬਾਪੂ ਵੀ ਉਸੇ ਗਰਾਊਂਡ 'ਚ ਹੈ, ਦਾਦਾ ਵੀ ਉਸੇ ਗਰਾਊਂਡ 'ਚ ਹੈ। ਸੋ ਤਿੰਨ ਤਿੰਨ ਪੀੜ੍ਹੀਆਂ ਜਿਹੜੀਆਂ ਉਹ ਇੱਕੋ ਗਰਾਊਂਡ 'ਚ ਖੇਡ ਰਹੀਆਂ ਨੇ। ਬੱਚਿਆਂ ਦਾ ਧਿਆਨ ਜਿਹੜਾ ਇੱਧਰ ਉੱਧਰੋਂ ਭਟਕਦਾ, ਜਿਹੜਾ ਜਿਹੜਾ ਭੈੜੀ ਸੰਗਤ 'ਚ ਪੈ ਜਾਂਦੇ ਨੇ ਜਾਂ ਕੁਛ ਹੋਰ, ਉਹ ਗਰਾਊਂਡ 'ਚ ਆਉਣਗੇ ਤਾਂ ਖੇਡਾਂ 'ਚ ਵੀ ਅਸੀਂ ਹੁਣ ਮੱਲਾਂ ਮਾਰਾਂਗੇ।
ਨਸ਼ੇ।
ਹੁਣ ਇਸ ਵਕਤ ਹਰਮਨਪ੍ਰੀਤ ਉਹ ਕੈਪਟਨ ਹੈ, ਸ਼ੁਭਮਨ ਗਿੱਲ ਕੈਪਟਨ ਹੈ, ਠੀਕ ਹੈ ਨਾ, ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ ਤੇ ਫੁੱਟਬਾਲ ਦਾ ਕੈਪਟਨ ਪੰਜਾਬੀ, ਚਾਰੇ ਵੱਡੀਆਂ ਖੇਡਾਂ ਦੇ ਕੈਪਟਨ ਪੰਜਾਬੀ ਨੇ, ਠੀਕ ਹੈ ਨਾ। ਸੋ ਇਸ ਕਰਕੇ ਪੰਜਾਬ ਤਾਂ ਮਿਲਖਾ ਸਿੰਘ ਤੋਂ ਲੈ ਕੇ, ਦਾਰਾ ਸਿੰਘ ਤੋਂ ਲੈ ਕੇ, ਓਲੰਪੀਅਨ ਸੁਰਜੀਤ ਸਿੰਘ ਹੋਰਾਂ ਤੋਂ ਲੈ ਕੇ, ਸਾਡੇ ਕੋਲ ਤਾਂ ਲਗਭਗ ਹਰ ਪਿੰਡ 'ਚ ਓਲੰਪੀਅਨ ਹੁੰਦੇ ਸੀਗੇ, ਕੋਈ ਗੋਲਾ ਸਿੱਟਣ ਵਾਲਾ, ਕੋਈ ਕੌਰ ਸਿੰਘ ਸਾਡੇ ਜਿਹੜੇ ਬਾਕਸਰ ਰਹੇ ਬਹੁਤ ਵੱਡੇ, ਹਨਾ। ਸੋ ਅਸੀਂ ਹੁਣ ਓਲੰਪਿਕ ਫਿਨਿਸ਼ ਵਾਲੇ ਜਾਂ ਏਸ਼ੀਅਨ ਫਿਨਿਸ਼ ਵਾਲੇ, ਵਰਲਡ ਕੱਪ ਫਿਨਿਸ਼ ਵਾਲੇ ਪਲੇਅਰ ਪੈਦਾ
ਸੀਐਮ ਸਾਹਿਬ, ਇੱਕ ਨਸ਼ਾ ਤਸਕਰਾਂ ਦੇ ਉੱਤੇ ਲਗਾਤਾਰ ਪੰਜਾਬ ਪੁਲਿਸ ਕਾਰਵਾਈ ਕਰਦੀ ਆ ਰਹੀ ਹੈ, ਤਾਂ ਬੀਤੇ ਦਿਨੋਂ ਚੁਰਾਸੀ ਨਸ਼ਾ ਤਸਕਰ ਇੱਕੋ ਦਿਨ ਚ ਪਕੜੇ ਗਏ ਤੇ ਚਾਰ ਰੂਪਨਗਰ ਤੋਂ ਫੜੇ ਗਏ।
ਤੇ ਵਧੀਆ ਗੱਲ ਹੈ। ਹੁਣ ਇਹਦਾ ਕੀ ਜਵਾਬ ਦੇਣਾ?
ਨਹੀਂ, ਉਹਦੇ ਵਿੱਚ ਮਤਲਬ ਪੰਜਾਬ ਪੁਲਿਸ ਦੀ ਲਗਾਤਾਰ ਨਹੀਂ, ਕਿਉਂ ਨਹੀਂ ਫੜੇ ਗਏ ਵੀ ਅੱਛਾ ਕੰਮ ਕੀਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ।
ਨਹੀਂ, ਮਤਲਬ ਕਿਉਂ ਫੜੇ ਗਏ ਸੀ? ਹਾਂ,
ਪੋਸੀਬਲ ਕਿਸ ਤਰੀਕੇ ਨਾਲ ਹੋ ਪਾਇਆ?
ਬਸ ਫਿਰ ਸਵਾਲ ਤਾਂ ਬਣਿਆ ਨਹੀਂ।
पूरा पंजाब डरा हुआ है, पंजाब के अंदर डर का माहौल है। हर व्यक्ति को या तो विदेशों से या जेलों से टेलीफोन आ रहे हैं और फिरौती मांगी जा रही है और फिरौती और पैसे ना देने की सूरत में हर रोज एक ना एक मर्डर कर दिया जाता है, जिससे पूरा पंजाब का व्यापारी और हर व्यक्ति डरा हुआ है। हाल ही में लुधियाना के अंदर दिन के डेढ़ बजे एक शादी के प्रोग्राम में गैंगवॉर हुआ, दोनों तरफ से गोलियां चली। लोगों ने, शादी में आए हुए लोगों ने टेबल के नीचे घुसकर अपनी जान बचाने का काम किया और दो लोगों की जो शादी में आए हुए थे उनकी मृत्यु हो गई है। इतना ही नहीं अध्यक्ष महोदय, अकाली दल की पार्टी ने तो एक गैंगस्टर को टिकट दे दिया है। अब गैंगस्टर पॉलिटिक्स में भी फोन कर कर सरपंचों को धमकाते हैं वोट लेने के लिए। और केंद्र की सरकार से भी मैं गुजारिश करूंगा, एक नामी गैंगस्टर जो गुजरात की जेल में बैठे हुए हैं उनको प्रोटेक्शन वारंट के लाने के लिए कानून बना दिया गया है कि गुजरात से बाहर आप लेके नहीं जा सकते। ऐसी सूरत में पंजाब जल रहा है और केंद्र सरकार और राज्य सरकार दोनों मूक दर्शक बनकर देख रहे हैं। केवल आम लोगों को टेलीफोन नहीं आते अध्यक्ष महोदय, पॉलिटिशियंस को और ब्यूरोक्रेट्स को भी अब फोन आने लगे हैं। इतनी उनकी हिम्मत बढ़ गई है। मेरी गुजारिश है सदन से, देश के गृह मंत्री से खास करके, कि आप, आपका बॉर्डर सिक्योरिटी फोर्सेस का एरिया भी पचास किलोमीटर बढ़ा है। पंजाब की पुलिस और केंद्र की पुलिस बिल्कुल मूक दर्शक बनकर देख रही है। जरा गौर फरमाएं और पंजाब को बचाने का काम करें।